ਦੋਸਤੋ ਤੁਸੀਂ ਜੁੜੇ ਹੋ ਮਾਲਵਾਰੀਓ ਨਾਲ ਤੇ ਸਤਿੰਦਰ ਸਿੰਘ ਰਾਜਪਾਲ YouTube ਚੈਨਲ ਦੇ ਨਾਲ ਪ੍ਰੋਗਰਾਮ ਸ਼ੁਰੂ ਹੋ ਗਿਆ ਜੀ ਮਹਿਕ ਪਿੰਡ ਦੀ ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮਾ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਪਿੰਡ ਸਿੱਖਵਾਲਾ ਦੇ ਸ਼ੁਭ ਦੇਸ਼ ਚ ਵਸਦੇ ਸਭ ਸੱਜਣਾ ਮਿੱਤਰਾਂ ਤੇ ਪਿਆਰ ਭਰਾਵਾਂ ਦਾ ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚੋਂ ਸਵਾਗਤ ਹੈ ਜੀ ਉਮੀਦ ਕਰਦਾ ਹਾਂ ਕਿ ਤੁਸੀਂ ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ ਪਰਮਾਤਮਾ ਤੁਹਾਡੇ ਤੇ ਤੁਹਾਡੇ ਪਰਿਵਾਰਾਂ ਤੇ ਤੁਹਾਡੇ ਕਾਰੋਬਾਰਾਂ ਦੋਸਤੋ ਹਮੇਸ਼ਾ ਮਿਹਰ ਪਰਿਆ ਹੱਥ ਰੱਖੇ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਪੁਰਾਣੇ ਪਿੰਡਾਂ ਦੀਆਂ ਗੈਨਿੰਗ ਗੁਰਦੇਵ ਸਿੰਘ ਹਾਂ ਦੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦਾ ਮੂਹਮਤਾ ਪਿੰਡ ਦਾ ਜਿਹੜੀ ਅਗਲੀ ਗੱਲਬਾਤ ਕਰਾਂਗੇ ਆਪਾਂ ਉਹਦੇ ਵਿੱਚ ਹੋਰ ਵੀ ਕਈ ਗੱਲਾਂ ਆਗੀਆਂ ਤੂੰ ਸੁਣੋਗੇ ਤੁਹਾਨੂੰ ਜ਼ਰੂਰ ਚੰਗੀਆਂ ਲੱਗਣਗੀਆਂ ਕੁਝ ਬਚਪਨ ਚੇਤੇ ਆਊਗਾ ਤੇ ਕੁਝ ਪਿੰਡ ਚੇਤੇ ਆਉਣਗੇ ਧਿਆਨ ਨਾਲ ਸੁਣੋ ਪਿਆਰ ਦਿਓ ਸਤਿਕਾਰ ਦਿਓ ਤੇ ਲੋ ਦੋਸਤੋ ਹਾਜ਼ਰ ਆ ਗੱਲ ਕਰਦੇ ਆਪਾਂ ਡਾਕਖਾਨੇ ਦੀ ਡਾਕਖਾਨਾ ਖਾਸ ਬਾਰੇ ਪਿੰਡਾਂ ਚ ਪਹਿਲਾਂ ਨਹੀਂ ਹੁੰਦਾ ਸੀ ਵੀ ਖਾਸ ਉੱਥੇ ਹੋਵੇ ਆਨੁਗਾਨ ਪਿੰਡ ਚ ਡਾਕਖਾਨਾ ਹੁੰਦਾ ਸੀ ਤੇ ਕਈ ਪਿੰਡਾਂ ਨੂੰ ਡਾਕ ਦਾਗੰਮ ਦਿੰਦਾ ਸੀ ਵੰਡਦਾ ਸੀ ਝੰਡਾ ਉੱਥੇ ਪਹੁੰਚਦੀ ਸੀ ਇਸ ਲਈ ਡਾਕਖਾਨਾ ਖਾਸ ਹੋਣਾ ਪਿੰਡ ਲਈ ਇੱਕ ਖਾਸ ਗੱਲ ਹੁੰਦੀ ਸੀ ਵੀ ਪਿੰਡ ਦੇ ਵਿੱਚ ਡਾਕ ਖਾਣਾ ਭਾਈ ਕੱਲ-ਕੱਲ ਦੀ ਹੈ ਡਾਕ ਖਾਣੇ ਖਾਸ ਦੀ ਤਾਂ ਗਿਆਨੀ ਜੀ ਲਿਖਦੇ ਆ ਕਹਿੰਦੇ ਸਭ ਨੂੰ ਪਤਾ ਹੈ ਕਿ ਕਿਸੇ ਪਿੰਡ ਨੂੰ ਚਿੱਠੀ ਪਾਈਏ ਜਾਂ ਡਾਕ ਖਾਣੇ अथवा ਪੋਸਟ ਆਫਿਸ ਦਾ ਪਤਾ ਲਿਖਣਾ ਜ਼ਰੂਰੀ ਹੁੰਦਾ ਹੁਣ ਮੇਰੇ ਪਿੰਡ ਦਾ ਡਾਕ ਘਰ ਖਾਸ ਹੈ ਕੁਝ ਬਾਰੇ ਹੋਈ ਪਹਾ ਸਰਕਾਰ ਦੀ ਪਿੰਡ ਪਿੰਡ ਡਾਕ ਘਰ ਖੋਲਣ ਵਾਲੀ ਸਕੀਮ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੇਰੇ ਪਿੰਡ ਦਾ ਨਾਮ ਵੀ ਸ਼ਾਮਲ ਹੋ ਗਿਆ ਲੋਕਨ ਇਸ ਖੁਸ਼ੀ ਵਿੱਚ ਕੁੰਬ ਕਰਨੀ ਨੀਂਦ ਤਾਂ ਤਿਆਗ ਕਰਕੇ 5700 ਰੁਪਏ ਇਸ ਨੇਕ ਕੰਮ ਉਤੇ ਖਰਚ ਕਰਕੇ ਡਾਕ ਕਰ ਖਾਸ ਵਾਲਾ ਕੋਟੂਆ ਵੀ ਕੱਢ ਲੈਣਾ ਠੀਕ ਸਮਝਿਆ ਜੋ ਖਰਚ ਹੋਵੇ ਸੋ ਹੋਵੇ ਡਾਕ ਕਰਤਾ ਖਾਸ ਹੀ ਹੋਵੇਗਾ ਇਸ ਉਦਮ ਦੇ ਅਧੀਨ ਸਾਰੇ ਕਾਰਜ ਰਾਸ ਕਰ ਲੈ ਕੇ ਬੜੇ ਚਾਵਾ ਨਾਲ ਬਾਹਰ ਗਏ ਨੌਕਰਾਂ ਤੇ ਰਿਸ਼ਤੇ ਨਾਤਿਆਂ ਵਿੱਚ ਚਿੱਠੀਆਂ ਲੇਕ ਕੇ ਕੁਝ ਖ਼ਬਰ ਹੀ ਸੁਣਾਈ ਗਈ ਬਈ ਹੁਣੋਂ ਆਪਣੇ ਪਿੰਡ ਹੀ ਡਾਕਖਾਨਾ ਖਾਸ ਹੋ ਗਿਆ ਹੈ ਪਹਿਲਾਂ ਵਾਲਾ ਟੰਟਾ ਪੰਚਾਇਤ ਨੇ ਮਕਾ ਦਿੱਤਾ ਸਿੱਧੀ ਡਾਕ ਪਿੰਡ ਪੁੱਜ ਜਾਂਦੀ ਆ ਮੈਨੂੰ ਖੁਸ਼ੀ ਹੋਈ ਬਈ ਚਲੋ 12 ਹਵਾਰਾਂ ਪਿਛੋਂ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ ਚੰਗਾ ਹੋਇਆ ਅਸੀਂ ਵੀ ਡਾਕਖਾਨਾ ਖਾਸ ਤੇ ਪਿੰਡ ਦੇ ਵਾਸੀ ਬਣ ਗਏ ਥੋੜੇ ਚਿਰ ਪਿਛੋਂ ਪਤਾ ਲੱਗਿਆ ਕੋਈ ਲੜਿੰਦੀਆਂ ਚਿੱਠੀਆਂ ਦਾ ਇੱਥੇ ਪੂਰੀ ਤਰ੍ਹਾਂ ਆਉਣ ਜਾਣ ਨਾ ਹੋਣ ਕਾਰਨ ਡਾਕਿਆ ਹਵਤੇ ਵਿੱਚ ਪਹਿਲਾਂ ਦੋ ਵਾਰੀ ਆਉਣ ਲੱਗ ਪਿਆ ਸੀ ਪਰ ਇੱਕ ਵਾਰੀ ਚਿੱਠੀਆਂ ਪਾਉਣ ਲਈ ਲਟਕਾਏ ਲਾਲ ਰੰਗ ਦੇ ਬਾਲਟੇ ਜਿਹੇ ਵਿੱਚੋਂ ਜਦੋਂ ਕਈ ਹਫ਼ਤੇ ਕੁਝ ਵੀ ਨਾ ਨਿਕਲਿਆ ਤੇ ਪਿੰਡ ਦੇ ਲੋਕਾਂ ਨੂੰ ਬੜੀ ਉਦਾਸੀ ਹੋਈ ਭਈ ਐਨੇ ਪੈਸੇ ਵੀ ਖਰਚੇ ਤੇ ਬਾਲਟਾ ਜਾ ਕਿਸੇ ਵੀ ਕੰਮ ਨਾ ਆਇਆ ਇਹ ਦਾਖਾਣਾ ਖਾਸ ਤਾਂ ਛਲਾਵਾਹੀ ਹੋਇਆ ਇੱਕ ਦਿਨ ਪਹਿਲਾਂ ਵੀ ਜੋੜੀ ਤੇ ਹਲ ਪੰਜਾਲੀ ਪਾਈ ਜਾ ਰਹੇ ਇੱਕ ਅਖੜ ਜੇ ਸਹਜੂ ਨਾਮੇ ਜੱਟ ਨੂੰ ਲੈਟਰ ਬਾਕਸ ਦੇ ਕਿੰਨਾ ਗੁੱਸਾ ਚੜਿਆ ਉਸਨੇ 14 ਪਾੜਾ ਫਸਾ ਕੇ ਕੰਨ ਦੇ ਵਿੱਚ ਲੱਗੀਆਂ ਉਸ ਦੀਆਂ ਮੱਖਾਂ ਉਖਾੜ ਦਿੱਤੀਆਂ ਤੇ ਲੈਟਰ ਬਾਕਸ ਪੁੰਜੇ ਸੁੱਟ ਲਿਆ ਫਿਰ ਉਸਨੇ ਹੀਠਾ ਤੇ ਗੋਲਮੋਲ ਲੈਟਰ ਬਾਕਸ ਵਿੱਚ ਦੱਬ ਕੇ ਠੁੱਡੇ ਮਾਰੇ ਤੇ ਪੰਜ ਸੱਤ ਪੰਚਾਇਤ ਨੂੰ ਗਾਲਾਂ ਕੱਢ ਕੇ ਉਸਨੇ ਕਿਹਾ ਕਿ ਕਿਉਂ ਬਈ ਪੰਚਾਇਤ ਇਹ ਹੀ ਆ ਉਹ ਘੂਤਣਾ ਜੀ ਦੇ ਉੱਤੇ 1000 ਰੁਪਿਆ ਪਿੰਡ ਦਾ ਪੱਟਿਆ ਸੀ ਉਪਲਾਪੁਰਖ ਪੰਚਾਇਤ ਨੂੰ ਵੀ ਚੰਗੀਆਂ ਮੰਦੀਆਂ ਸੁਣਾਉਂਦਾ ਜਾਵੇ ਤੇ ਨਾਲ ਨਾਲ ਪੈਰਾ ਦੇ ਠੁੱਡੇ ਮਾਰ ਕੇ ਲੈਟਰ ਬਾਕਸ ਨੂੰ ਗਲੀ ਵਿੱਚ ਰੇਡ ਦਾ ਜਾਵੇ ਨਾ ਕੁਥ ਇਸ ਵਿੱਚ ਕਦਨੇ ਨੂੰ ਨਾ ਪਾਉਣ ਨੂੰ ਕੋਈ ਬੰਦਾ ਹੋਵੇ ਤਾਂ ਪੁੱਥੇ ਇਤੇ ਤਸੱਬ ਤੇਵੀਆਂ ਮਾਨੀਆਂ ਬਚਦੀਆਂ ਕੋਈ ਕਿਸੇ ਨੂੰ ਕੋਈ ਕੁਝ ਪੁੱਛਤਾ ਵੇਤਾ ਹੀ ਨਹੀਂ ਵੀ ਇਹ ਅੱਬਰ ਦੀ ਰਕਮ ਪਿੰਡ ਤੇ ਸਿਲਕਾ ਤੋਂ ਪਾਈ ਆ ਉਸ ਦੀ ਤੋਤਰੀ ਤੇ ਤੱਤੀ ਜ਼ੁਬਾਨ ਵਿੱਚ ਜਦੋਂ ਮੈਨੂੰ ਇਹ ਗੱਲ ਅਸਲ ਰੂਪ ਵਿੱਚ ਸੁਣਾਈ ਮੇਰਾ ਅੰਦਰ ਹਾਸੇ ਨਾਲ ਭਰ ਗਿਆ ਕਹਿੰਦੇ ਜੀ ਲੈਟਰ ਬਾਕਸ ਦਾ ਖੜਕਾ ਸੁਣ ਕੇ ਉਧੇ ਗਵਾਂਢਿਆਂ ਦੇ ਘਰਾਂ ਵਿੱਚੋਂ 4-5 ਨਿਆਣੇ ਨਿਕਲ ਆਏ ਨਿਆਣੇ ਉਸ ਨੂੰ ਡੰਡਿਆਂ ਨਾਲ ਢੋਲ ਵਾਗ ਵਜਾਉਣ ਤੇ ਕੁੱਟਣ ਲੱਗ ਪਏ ਇੱਕ ਕਹੇ ਕਿਸ ਤੇ ਪਹਿਲਾਂ ਡੰਡਾ ਮੈਂ ਮਾਰਨਾ ਹੈ ਦੂਜਾ ਕਹੇ ਮੈਂ ਪਹਿਲ ਕਰਨੀ ਹੈ ਬੱਚਾ ਨੂੰ ਮੁੱਫਤ ਦੀ ਖੇਡ ਜੋ ਲੱਪ ਪਈ ਸੀ ਇਹ ਤਾਂ ਅੱਖਾਂ ਨਕਾਸ ਕਿੰਨਾ ਚਿਰ ਦੀ ਗਲੀਆਂ ਵਿੱਚ ਅਰੇ ਟਾਰੇਹਾ ਮੇਰੇ ਪਿੰਡ ਦੇ ਕੋਰਦਵਾਰੇ ਨੂੰ ਖਾਲੀ ਸਮਝ ਕੇ ਨਾਲ ਦੇ ਪਿੰਡਾਂ ਨੂੰ ਕਈ ਮਸਤਾਨੇ পাগল ਰੋਟੀਆਂ ਪੰਨਨ ਲਈ ਸੰਜੋਗ ਲਾਏ ਹੋਏ ਸੀ ਉਹਨਾਂ ਵਿੱਚੋਂ ਇੱਕ ਹੱਟਾ ਕੱਟਾ ਮਸਤਾਨਾ ਰੋਲਾ ਸੜਕੇ ਵਿੱਚੋਂ ਹੀ ਉੱਥੇ ਆ ਤਮਕਿਆ ਹਿੰਮਤ ਕਰਕੇ ਬਾਂਦਰਾ ਵਿਚਾਲੇ ਪਈ ਭਿੱਲੀ ਜਿਵੇਂ ਚੁਕਣੀ ਹੋਵੇ ਉਸ ਮਸਤਾਨੇ ਨੇ ਇੱਕਾ ਤਰ੍ਹਾਂ ਮੋਟਾ ਡੰਡਾ ਚੁੱਕ ਲਿਆ ਤੇ ਦੂਜੇ ਹੱਥਾਂ ਲੈਟਰ ਬਾਕਸ ਨਾਲ ਹੀ ਖੇਲ ਰਹੇ ਨਿਆਣੇ ਤੇ ਨਰਵਾਜਾ ਉਹ ਡੰਡਾ ਕੋਲਿਆ ਧੌੜ ਵਜਾਉਣ ਵਾਲਿਆ ਵਾਂਗ ਉਥੇ ਡੰਡੇ ਨਾਲ ਡੂਡੂ ਵੀ ਵਜਾਉਂਦਾ ਮਸਤੀ ਵਿੱਚ ਆ ਕੇ ਖੇਤਾਂ ਵਿੱਚ ਦੀ ਟਿੱਬਿਆਂ ਵੱਲ ਨੂੰ ਦੌੜ ਪਿਆ ਇੰਨੇ ਜੋਰ ਨਾਲ ਦੌੜਿਆ ਕਿ ਕੋਈ ਸਿਆਣਾ ਵੀ ਉਸ ਨੂੰ ਉਸ ਦੇ ਨਾਲ ਨਾ ਰਲ ਸਕਿਆ ਉਹ ਪਾਗਲ ਤਾਂ ਕੋਈ ਦਿਨ ਪਿਛੋਂ ਪਿੰਡ ਦਾ ਫਿਰ ਗੁਰਦੁਆਰੇ ਰੋਟੀਆਂ ਪੰਨਣਾ ਆ ਗਿਆ ਪਰ ਪਿੰਡ ਦਾ ਦਾਖ ਖਾਣਾ ਖਾਸ ਐ ਸਗੋੱਚਾ ਕਿ ਮੁਰ ਨਹੀਂ ਲੱਭਿਆ ਉਲਤਾ ਹੁਣ ਮੇਰੇ ਪਿੰਡ ਦਾ ਨਾਮ ਸਰਕਾਰੀ ਕਾਗਜ਼ਾਂ ਵਿੱਚ ਡਾਕਖਾਨਾ ਖਾਸ ਹੀ ਹੈ ਪਰ ਅਸਲ ਵਿੱਚ ਕਿਤੇ ਵੀ ਨਹੀਂ ਮਹੀਨਾ ਵੀ ਦਿਨ ਪਿਛੋਕੇ ਦੇ ਰੋਣਾ ਕਿਧਰੋਂ ਇਹ ਡਾਕਖਾਨਾ ਖਾਸ ਵਾਲੇ ਪਤੇ ਉੱਤੇ ਜੇ ਭਾਗਾਂ ਨਾਲ ਕੋਈ ਚਿੱਠੀ ਪਹੁੰਚ ਜਾਂਦੀ ਹੈ ਤਾਂ ਹਰੀ ਇੱਛਾ ਨਹੀਂ ਤਾਂ ਫਿਰ ਉਹ ਪਹੁੰਚਦਾ ਹੈ ਨਹੀਂ ਜਿੱਧਰ ਰੱਬਰ ਜਾਏ ਵਹਿਣ ਤਾਉ ਗਊ ਕਰੇ ਡਾਕਖਾਨੇ والے ਦੋਸਤੋ ਗੱਲ ਸੁਣਿਓ ਤੁਸੀਂ ਆਰਟੋਰ ਤੇ ਪੁਰਾਣੇ ਵੇਲੇ ਦੇ ਵਿੱਚ ਤਾਂ ਸਾਰਾ ਕੁਝ ਚਿੱਠੀਆਂ ਤੇ ਹੀ ਚੱਲਦਾ ਸੀਗਾ ਚਿੱਠੀਆਂ ਬਹੁਤ ਖਾਸ ਹੁੰਦੀਆਂ ਸੀਗੀਆਂ ਸਾਡੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਸਾਧਨ ਬਹੁਤ ਹੋ ਗਿਆ ਪਰ ਉਹਨਾਂ ਵੇਲੇ ਦੇ ਵਿੱਚ ਡਾਕਖਾਨਾ ਇੱਕ ਸਭ ਤੋਂ ਖਾਸ ਚੀਜ਼ ਹੁੰਦੀ ਸੀ ਚਿੱਠੀਆਂ ਦਾ ਆਦਾਨ-ਪਦਾਨ ਤੇ ਇੱਕ ਦੂਜੇ ਦੇ ਮੇਲ-ਮਿਲਾਪ ਚਿੱਠੀਆਂ ਰਾਹੀਂ ਹੁੰਦੇ ਸੀਗੇ ਅੱਗੇ ਗੱਲ ਕਰਦੇ ਆਪਾਂ ਪਿੰਡ ਦੇ ਸਕੂਲ ਦੀ ਪਿੰਡ ਦਾ ਸਕੂਲ ਕਿਸ ਤਰ੍ਹਾਂ ਉੱਤੇ ਬਣਿਆ ਉਸ ਦੀ ਗੱਲ ਬਾਤ ਦੂਜਾ ਤਾਵਾ ਸਮਾਚਾਰ ਇਹ ਹੈ ਕਿ ਪਿੰਡ ਵਿੱਚ ਸਕੂਲ ਬਣਾਉਣ ਦਾ ਮੇਰੇ ਪਿੰਡ ਤੋਂ ਪਹਿਲਾਂ ਤਾਸ ਕੋ ਕੋਈ ਸਕੂਲ ਜਾਂ ਮਦਰਸਾ ਨਹੀਂ ਸੀ ਹੁੰਦਾ ਫਿਰ ਚਾਰ ਪੰਜ ਕੋਤੇ ਸਕੂਲ ਖੁੱਲਣ ਲੱਗੇ ਤਾਂ ਲੋਕਾਂ ਦੇ ਮਨ ਟੁੰਬੇ ਗਏ ਰੀ ਜਾਗ ਪਈ ਸਕੂਲ ਨੂੰ ਸਖਣਾ ਪਿੰਡ ਹੋਣ ਦਾ ਮੈਂ ਖੁਦ ਸੰਤਾਪ ਹੋ ਚੁੱਕਿਆ ਸੀ ਅਲੀਟਰ ਤੇ ਕੌਂਸਲ ਦੇ ਮੈਂਬਰ ਬਣ ਕੇ ਮੇਰੇ ਮਨ ਵਿੱਚ ਇਹ ਭਾਵਨਾ ਮਚਲ ਪਈ ਕਿ ਪਿੰਡ ਵਿੱਚ ਸਕੂਲ ਹੋਣਾ ਚਾਹੀਦਾ ਕੁਝ ਬੰਦੇ ਨਾਲ ਗੱਲ ਕੀਤੀ ਉਹਨਾਂ ਨੂੰ ਪਸੰਦ ਆਈ ਦੇਖੋ ਦੇਖੀ ਸੁਣਾਇਆ ਸੁਣਾਇਆ ਮੇਰੇ ਪਿੰਡ ਦੇ ਲੋਕਾਂ ਨੇ ਸਮੇਤ ਮੇਰੇ ਪਿੰਡ ਵਿੱਚ ਸਕੂਲ ਖੋਲਣ ਦਾ ਹੌਸਲਾ ਕੀ ਕੀਤਾ ਜਾਣੀ ਯੋਗ ਪਟੌਣ ਲਈ ਮੈਦ ਲਿਆ ਜਦੋਂ ਅਸੀਂ ਇਕੱਠੇ ਹੋ ਕੇ ਗਰਾਏ ਨੂੰ ਤੁਰੇ ਤਾਂ ਪਿੰਡ ਦੀਆਂ ਬੁੜੀਆਂ ਧਰਤੀ ਨਮਸਕਾਰਨ ਰੱਬ ਖੈਰ ਕਰੇ ਭਾਗੀ ਇਸ ਪਿੰਡ ਦੀ ਟਿਕਰੀ ਵਿੱਚ ਆਦਨ ਵੀ ਲਿਖਿਆ ਹੋਇਆ ਸੀ ਚੰਗਾ ਹੋਇਆ ਦਿਨ ਫਿਰਨ ਲੱਗਿਆ ਤਾਂ ਹੋ ਜੇ ਆਪਣੇ ਨਸੀਬ ਟੁੱਟੇ ਹੋਏ ਸੀ ਤਾਂ ਨਾਲ ਤਪੜੀ ਲਿਖੀ ਹੋਵੇਗੀ ਦੂਜੀ ਕਹੀ ਨਹੀਂ ਰਹਿੰਦੇ ਚੰਦ ਕੋਰੇ ਆਪਾਂ ਤੋਂ ਮੰਨਾਂਗੇ ਜਦੋਂ ਨਿਆਣੇ ਸਕੂਲ ਵਿੱਚ ਬੈਠ ਕੇ ਪੜਨ ਲੱਗ ਪਏ ਇਹੋ ਜੇ ਇੱਥੇ ਬਥੇਰੇ ਝੱਜ ਕੁਝ ਹੁੰਦੇ ਰਹਿੰਦੇ ਨੇ ਜੱਕੂ ਤੱਕੀ ਕਰਦਿਆਂ 2.500 ਰੁਪਇਆ ਪਿੰਡ ਦੇ ਲੋਕਾਂ ਨੇ ਉਸ ਵੇਲੇ ਇਕੱਠਾ ਕਰਕੇ ਸਰਪੰਚ ਨੂੰ ਖੜਾ ਦਿੱਤਾ ਇੱਕ ਚੰਗੀ ਗੱਲ ਦਾ ਮੇਰੇ ਪਿੰਡ ਨੂੰ ਤਸੀਲੋਂ ਇਨਾਮ ਮਿਲਣਾ ਸੀ ਵੀ ਜਿਸ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੋਵੇ ਉਸ ਨੂੰ ਇੱਕ ਸਾਲ ਦਾ ਮਾਲੀਆ ਵਾਪਸ ਦਿੱਤਾ ਜਾਵੇਗਾ 2000 ਦੇ ਕਰੀਬ ਇਹ ਰਕਮ ਵੀ ਪਿੰਡ ਦੇ ਮੁਖੇ ਕੜਵਾ ਲਿਆ 2.5000 ਦੀ ਰਕਮ ਵਜ਼ੀਰਾਂ ਦੇ ਸਪੈਲ ਪੰਡਾਂ ਵਿੱਚੋਂ ਚੰਡੀਗੜ੍ਹ ਤੋਂ ਮੈਂ ਭਜਵਾ ਦਿੱਤੀ 5-6000 ਰੁਪਿਆ ਇੱਕ ਸਕੂਲ ਲਈ ਉਹੋ ਕਾਫੀ ਹੁੰਦਾ ਸੀ 15 ਵਿਗੇ ਵਧੀਆ ਜ਼ਮੀਨ ਇੱਕ ਪਾਸੇ ਚੁਣੀ ਗਈ ਇੱਤਾਂ ਟੋਈਆਂ ਗੀਆਂ ਸੀਮਟ ਲੋਹਾ ਆ ਗਿਆ ਸਾਰੀ ਸਮਗਰੀ ਇਕੱਠੀ ਹੋ ਜਾਣ ਦਾ ਫੈਸਲਾ ਕੀਤਾ ਬਈ ਹੁਣ ਪਿੰਡ ਵਿੱਚ ਇੰਨਾ ਵੱਡਾ ਤੇ ਸ਼ੁਭ ਕੰਮ ਕਰਨਾ ਹੈ ਇਹ ਕੰਮ ਨਿਰਭਗਨ ਤੋੜ ਚੜੇ ਨਾਲੇ ਇਸ ਨੇਕ ਕੰਮ ਵਿੱਚ ਸਾਰੇ ਮਹਿਕਮੇ ਸਹਾਈ ਹੋਣ ਇਹ ਗੱਲਾਂ ਮੁੱਖ ਰੱਖ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਪੱਥਰ ਧਰਨ ਲਈ ਸੱਦਿਆ ਗਿਆ ਨੀ ਪੱਥਰ ਪਵਿੱਤਰ ਅਮਰਸਰ ਜੀ ਦੇ ਕਾਰਖਾਨੇ ਤੋਂ ਦੁੱਧ ਚਟੇ ਸੰਗ ਮਰਮਰ ਉਤੇ ਨਾਮ ਤੇ ਤਾਰੀਖ ਕੁਦਾਕ ਕਿ ਲਿਆਉਣ ਲਈ ਦੋ ਜ਼ਿੰਮੇਵਾਰ ਤੇ ਸਾਨੀ ਆਰਮੀ ਭੇਜੇ ਗਏ ਮੁੱਖ ਮੰਤਰੀ ਨੂੰ ਮੈਂ ਕੋਦਾ ਨਾਲ ਲੱਗੇ ਗਿਆ ਉਹ ਕਿਧਰੇ ਸ਼ੂਸ਼ਗੰਦ ਦਾ ਸਮਾ ਪੰਡਿਨਾ ਦੇ ਵੀ ਥਾਰੇ ਮੇਕਮੇ ਜੋੜੇ ਗਏ ਤੇ ਇਲਾਕੇ ਦੇ ਸਾਰੇ ਮੈਂਬਰ ਪੁੱਜੇ ਹੋਏ ਸੀ ਸਵਾਰਤੀ ਤਕਰੀਰ ਦੇ ਬਹਾਨੇ ਇਲਾਕੇ ਦੇ ਵਿਥਿਆਮਾ ਜੇ ਹੀ ਗੱਡਵੇਂ ਸ਼ੌਤਾਂ ਵਿੱਚ ਦੱਸੀ ਕਿ ਕਰਤਾਰ ਸਿੰਘ ਦਿਵਾਨਾ ਕਹੇ ਅੱਜ ਤਾਂ ਉਤਾਲਾ ਖਾਂ ਸ਼ਾ ਬਖਾਰੀ ਨੂੰ ਮਾਤ ਪਾਤਤਾ ਗਲਕੇ ਬੜੇ ਜਸ਼ਨ ਤੇ ਤੂੰ ਤਰਕੇ ਵਿੱਚ ਅਸੀਂ ਆਪਣੇ ਪਿੰਡ ਵਾਲਿਓ ਬੇਅਕਲੀ ਦਾ ਗੜ ਤੋੜਨ ਲਈ ਹਮਲਾ ਕਰ ਦਿੱਤਾ ਪਰ ਕਿਸੇ ਕੜਮੇ ਮੱਥੇ ਵਾਲੇ ਦੀ ਜਿਹੀ ਨਜ਼ਰ ਲੱਗੀ ਬਈ ਸਕੂਲ ਦਾ ਤਾਂ ਸਮਝੋ ਛੱਟ ਪਾਟੀ ਪੱਠਾ ਬੈਠ ਗਿਆ ਜਦੋਂ ਉਹ ਮੁੜ ਕੇ ਪਿੰਡ ਗਿਆ ਤਾਂ ਲੋਕਾਂ ਨੇ ਦੱਸਿਆ ਕਿ ਥੋੜੇ ਦਿਨਾਂ ਦੀ ਗੱਲ ਹੈ ਇੱਕ ਅਫਸਰ ਆਇਆ ਸੀ ਉਸ ਨੇ ਸਰਪੰਚ ਨੂੰ ਸੱਦਿਆ ਤੇ ਕਿਹਾ ਬਈ ਦੱਸੋ ਕਿੰਨੇ ਪੈਸੇ ਨੇ ਪੰਚਾਇਤ ਕੋਲ ਉਸ ਨੇ ਹਿਸਾਬ ਦੇਖਦੇ ਆ ਕਿ ਇਹ ਤਾਂ ਇਹ ਤੁਹਾਡੇ ਕੋਲ ਬੜੀ ਮੋਟੀ ਰਕਮ ਹੈ ਚਲੋ ਅੱਧੀ ਬਚਤ ਕੌਮੀ ਫੰਡ ਵਿੱਚ ਦੇ ਦੇਵੋ ਫਿਰ ਜੀ ਸਰਸਮਤੀ ਨਾਲ ਚੁਣਿਆ ਹੋਇਆ ਸਰਪੰਚ ਨੇ ਉਸ ਵੇਲੇ ਇਹ ਆ ਕੇ ਮੂੰਠਾ ਲਾਵਾ ਦਿੱਤਾ ਜੀ ਇਧਰ ਹੋਇਆ ਕਿ ਉਧਰ ਸਾਰੇ ਪੈਸੇ ਸਰਕਾਰ ਦੇ ਨੇ ਹੁਣ ਤਾਂ ਸਰਕਾਰ ਵੀ ਆਪਣੀ ਐ ਜਿੰਨੇ ਲੈਣੇ ਆ ਲੈ ਲਓ ਥੋੜੇ ਦਿਨਾਂ ਪਿਛੋਂ ਚੀਨ ਨਾਲ ਜੰਗ ਦਾ ਗੋਗਾ ਫੈਲਿਆ ਤਾਂ ਉਸੇ ਅਫਸਰ ਨੇ ਰੰਦੀ ਰੱਖਾਉਣ ਦੇਸ਼ ਨੂੰ ਖਤਰਾ ਰਸ ਕੇ ਵਾਰ ਫੰਡ ਲਈ ਹੁੰਜ ਲਈ ਉਸਨੇ ਕਿਹਾ ਕਿ ਰਾਜਤ ਦੀ ਰਾਣੀ ਲੜਾਈ ਲਈ ਫੰਡ ਇਕੱਠਾ ਕਰਦੀ ਹੈ ਦੌੜ ਤੇ ਆਵੇਗੀ ਤੁਸੀਂ ਆਪ ਉਸ ਨੂੰ ਇਹ ਰਕਮ ਭੇਟਾ ਕਰ ਦੇਣੀ ਨਾਲੇ ਨੇੜੇ ਹੋ ਕੇ ਦਰਸ਼ਨ ਕਰ ਲੈਣੇ ਵੇ ਰਾਣੀਆਂ ਕਿਉ ਜੇ ਹੁੰਦੀਆਂ ਸਾਡੇ ਨਗਰ ਦੇ ਮੁਖੀ ਨੇ ਉਸ ਵੇਲੇ ਹਾਂ ਕਰ ਦਿੱਤੀ ਅਖੇ ਜੀ ਜੇ ਦੇਸ਼ ਨਾ ਰਹਾ ਤੇ ਆਪਾਂ ਕਿੱਥੇ ਰਹਾਗੇ ਸਕੂਲ ਤਾਂ ਬੰਦ ਹੀ ਰਹਿੰਦੇ ਐ ਇਹ ਸੁਣ ਕੇ ਪਿੰਡ ਦੇ ਮੁਖੀ ਨੇ ਰਹਿੰਦੀ ਰਕਮ ਵੀ ਲਿਖੇ ਲਾ ਦਿੱਤੀ ਲੋਕਾਂ ਨੇ ਸਰਪੰਚ ਨੂੰ ਪੁੱਛਿਆ ਤਹ ਸਕੂਲ ਦੇ ਰੁਪਏ ਐਵੇਂ ਕਿਉਂ ਮੰਨ ਦਿੱਤੇ ਅੱਗੋਂ ਉਸਨੇ ਕੋਟਵਾ ਚੌਰ ਦਿੰਦੇ ਆ ਕਿਹਾ ਸਰਕਾਰੀ ਬੰਦਾ ਜਿਹੜੇ ਸਰਪੰਚ ਹੁੰਦਾ ਹੋਇਆ ਆਪਸਰ ਸਾਹਮਣੇ ਕਿਵੇਂ ਹੱਤ ਕਰ ਸਕਦਾ ਸਾਂ ਜੇ ਇਹਨੇ ਆਪ ਮੂੰਠਾ ਨਾ ਲੋਂਦਾ ਤੋ ਉਹਨੇ ਫੜ ਕੇ ਲਗਵਾ ਲੈਣਾ ਸੀ ਜੋ ਲਿਖਣਾ ਸੀ ਉਹ ਤਾਂ ਉਹ ਆਪ ਪਹਿਲਾਂ ਹੀ ਲਿਖ ਕੇ ਲਿਆਏ ਸੀ ਜਿਨ੍ਹਾਂ ਨੇ ਸਕੂਲ ਲਈ ਪੈਸੇ ਦਿੱਤੇ ਸੀ ਉਹਨਾਂ ਨੇ ਖਿੱਚ ਕੇ ਪੈਸੇ ਵਾਪਸ ਮੰਗਣੇ ਸ਼ੁਰੂ ਕਰ ਦਿੱਤੇ ਪਿੰਡ ਦੀ ਸ਼ਾਮਲਾਦ ਦੇ ਤਰਾਕਤ ਵੇਚ ਕੇ ਸੁਗੁਰ ਸਰਪੰਚ ਨੇ ਉਹਨਾਂ ਦੀ ਰਕਮ ਵਾਪਸ ਕਰ ਦਿੱਤੀ ਸਕੂਲ ਲਈ ਲਿਆਂਦੀਆਂ ਇੱਟਾਂ ਡੰਗਰਾਂ ਲਈ ਪਾਣੀ ਪਿਉਣ ਵਾਲੀ ਕੋਈ ਉੱਤੇ ਲਗਾ ਦਿੱਤੀਆਂ ਸਕੂਲ ਲਈ ਲਿਆਂਦੇ ਲੋਹੇ ਨਾਲ ਟੱਟੀ ਹੋਈ ਧਰਮਸ਼ਾਲਾ ਛੱਤ ਲਈ ਸੀਮਿੰਟ ਦਾ ਪਤਾ ਕੀਤਾ ਤਾਂ ਲੋਕ ਕਹਿੰਦੇ ਉਹ ਤਾਂ ਜੀ ਮੀਹ ਹਉ ਚ ਪਿਆ ਪਿਆ ਉੱਥੇ ਹੀ ਪੱਤਰ ਬਣ ਗਿਆ ਉਧਰੋਂ ਮਹਿਕਮਾ ਰੈਵਨੂ ਮੰਗ ਕਰਨ ਲੱਗਾ ਕਿ ਪੈਸਿਆਂ ਦੇ ਖਰਚੇ ਦਾ ਹਿਸਾਬ ਦੱਸੋ ਵਜ਼ੀਰਾਂ ਦੀ ਸਹਾਇਤਾ ਫੰਡ ਵਾਲੇ ਵਕਫੇ ਹਿਸਾਬ ਮੰਗਦੇ ਰਹੇ ਉਹਨਾਂ ਨੇ ਚਿੱਠੀਆਂ ਮੈਨੂੰ ਪੁੱਛੋ ਨਾ ਪਰ ਪਤਾ ਕਰਨ ਤੋਂ ਅਗੋਂ ਪੰਚਾਇਤ ਸਰਬਸੰਤੀ ਨਾਲ ਚੁਣੇ ਸਰਪੰਚ ਦੇ ਅੂਠੇ ਦਾ ਨਿਸ਼ਾਨ ਦਿਖਾ ਦਿੰਦੀ ਰਹੀ ਜੀ ਰੁਪਈਆ ਤਾਂ ਸਰਕਾਰ ਆਪ ਹੀ ਲੈ ਗਈ ਸੀ ਸਾਡੇ ਸਰਪੰਚ ਦਾ ਬੂਟਾ ਦੇਖ ਲਓ ਇੱਕ ਅਫਸਰ ਨੇ ਕਿਹਾ ਪੜਿਓ ਸਰਕਾਰ ਦਾ ਬੂਟਾ ਕਿੱਥੇ ਲੱਗਿਆ ਹੈ ਵੀ ਉਹ ਰਕਮ ਆਪਸ ਲੈ ਗਈ ਹੈ ਉਹ ਦੁਖਾਓ ਕਾਹਵੀ ਚੱਕਰ ਚੱਲਣ ਪਿੱਛੋਂ ਮਸਲਾ ਰਵਾ ਤਵਾ ਹੋਇਆ ਖੈਰ ਜੀ ਹੁਣ ਪਾਣੀ ਰੜਕਾ ਤੇ ਕੀ ਨਿਕਲਣਾ ਕੋਚਰ ਪਿੱਛੋਂ ਜਿੱਥੇ ਸਕੂਲ ਦੇ ਨੀਹਾਂ ਪਰੀਆਂ ਸੀ ਉਹ ਇਟਾਂ ਔਖੜ ਗਈਆਂ ਨਹੀਂ ਪੱਥਰ ਵੀ ਕਿਧਰੇ ਹੌਲਦਾ ਗੁਲਦਾ ਹੋ ਨੀਹਾਂ ਵਾਲੀ ਥਾਂ ਦੇ ਨਾਲ ਲੱਗਦੀ ਜ਼ਮੀਨ ਅਨੁਪਜਾਊ ਸਕੀਮ ਹਟਾ ਗਈ ਇਹ ਵਿਕਾਸਵਾਦੀ ਗੱਲ ਐ ਤਨ ਨੂੰ ਤਨ ਸਿਆਣਫ ਇਹ ਦੇਖ ਕੇ ਸ਼ੇਪਾਰ्वती ਦੀ ਕਥਾ ਯਾਦ ਆ ਜਾਂਦੀ ਐ ਕਹਿੰਦੇ ਸ਼ਿਵ ਤੇ ਪਾਰਵਤੀ ਇਕ ਤਾਂ ਦੀ ਲੰਗੇ ਜਾਂਦੇ ਸੀ ਇਹ ਗਰੀਬ ਜਿਹੇ ਬੰਦੇ ਉੱਤੇ ਪਾਰਵਤੀ ਦਾ ਮਨ ਪ੍ਰਸਿੱਜ ਗਿਆ ਕਿ ਆਪੋਲੇਨਾਥ ਇਹਨਾਂ ਨੂੰ ਵੀ ਕੋਈ ਦੌਲਤ ਬਖਸ਼ੋ ਵਿਚਾਰਾ ਕਿਵੇਂ ਤੰਗੀ ਦੇ ਦਿਨ ਕੱਟਦਾ ਹੈ ਮੈਨੂੰ ਤਾਂ ਤਰਸ ਆਉਂਦਾ ਹੈ ਸ਼ਿਵ ਸ਼ੰਭੂ ਬੋਲੇ ਭੜੀਏ ਲੋਕੇ ਇਸ ਦੀ ਕਿਸਮ ਵਿੱਚ ਦੌਲਤ ਹੈ ਹੀ ਨਹੀਂ ਅਜਮਾ ਕੇ ਦੇਖ ਲੈ ਅਖੇ ਜੀ ਦੇਵ ਨੇ ਇਤਨਾਲ ਉਹ ਸਰਾਹ ਜਾਂਦੇ ਬੰਦੇ ਅੱਗੇ ਮੋਹਰੇ ਨੇ ਹਥੇਲੀਆਂ ਡਿੱਗ ਪਈਆਂ ਉਧਰ ਉਹ ਗਰੀਬ ਬੰਦੇ ਦੇ ਮਨ ਵਿੱਚ ਆਈ ਭਾਈ ਇੰਨੇ ਹੋ ਜੇ ਤਾਂ ਕਿਵੇਂ ਤੁਰੀਦਾ ਲੋਭ ਐ ਤੋ ਤਾਂ ਕੱਖਾਂ ਵਿੱਚ ਕੇ ਤੁਰਕੀ ਦੇ ਖਲੰਨੇ ਆ ਉਹਨਾਂ ਬਣ ਕੇ ਤੁਰਿਆ ਤੇ ਥੈਲੀਆਂ ਉਸ ਅੰਨੇ ਹੋ ਦੇ ਤੇ ਰਬੇ ਖਾਲ ਵਿੱਚ ਉੱਥੇ ਰਿਓ ਤੇ ਪੰਘ ਰਹਿ ਗਈਆਂ ਪਾਰਵਤੀ ਨੇ ਕਿਸਮਤ ਦੀ ਕਾਲ ਪਤਾ ਨਹੀਂ ਕਿਸ ਤਰੀਕੇ ਨਾਲ ਮੰਨੀ ਹੋਣੀ ਐ ਪਰ ਮੇਰੇ ਲਈ ਤਾਂ ਜੈ ਬੋਲੇ ਨਾਸ ਜੈ ਸ਼ਿਵ ਸ਼ੰਭੂ ਦੇ ਜਕਾਰੇ ਲਾ ਕੇ ਇਹ ਸ਼ਿਵ ਸਿਧਾਂਤ ਦੇ ਮਨ ਲੈਣ ਬਣਾ ਕੋਈ ਚਾਰਾ ਨਹੀਂ ਸਕੂਲ ਦੀ ਗੱਲਬਾਤ ਸੁਣੀ ਦੋਸਤੋ ਤੁਸੀਂ ਦਾਖ ਖਾਨਾ ਖਾਸ ਉਹ ਵੀ ਸੁਣਿਆ ਉਮੀਦ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਣੀ ਹੈ ਬੋਲਣ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਤੇ ਲਈ ਚਾਣਾ ਮਾਫੀ ਤੇ ਬੇਨਤੀ ਕਰਨੀ ਚਾਣਾ ਦੋਸਤੋ ਅਗਰ ਤੁਸੀਂ ਵੀ ਕੋਈ ਕਹਾਣੀ ਕਵ ਤਾਂ ਆਪਣੀ ਭੇਜਣੀ ਚਾਹਣਿਓ ਤਾਂ ਤੁਸੀਂ ਇਸ ਤੋਂ ਅੰਦਰ rajpal@gmail.com ਤੇ ਮੈਨੂੰ ਆਪਣੀ ਰਚਨਾ ਪੇਸ਼ ਕਰ ਸਕਦੇ ਹੋ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਉਸ ਨੂੰ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕਰਾਂ ਤੇ ਦੋਸਤੋ ਹੁਣ ਮਿਲਾਂਗੇ ਆਪਾਂ ਕੱਲ ਨੂੰ ਜਾਂ ਦੋਸਤੋ ਤੁਸੀਂ ਮੇਰੇ WhatsApp ਤੇ ਵੀ ਆਪਣੀ ਰਚਨਾ ਪੇਸ਼ ਕਰ ਸਕਦੇ ਹੋ 9878800782 ਨੰਬਰ ਤੇ ਮੈਂ ਤੁਹਾਨੂੰ ਰਚਨਾ ਚੋਣ ਦਾ ਪ੍ਰੋਗਰਾਮ ਹੈ ਪੇਸ਼ ਕਰ ਰਿਹਾ ਹਾਂ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਲਾਕ ਲੰਬੀ ਦੇ ਪਿੰਡ ਸਿੱਖਵਾਲਾ ਤੋਂ ਤੁਹਾਡਾ ਦੋਸਤ ਤੇ ਹੋਸਟ ਸਤਿ ਪਵੰਦ ਸੰਗਰਾਜਪਾਲ ਹੁਣ ਮੈਨੂੰ ਦਿਓ ਯਾਜ ਦੋਸਤੋ ਜਉਂਦੇ ਵਾਸਤੇ ਤੇ ਹਮੇਸ਼ਾ ਹਾਜ਼ਰ ਹੋ ਪਰਮਾਤਮਾ ਤੋਂ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ ਯਾਜ ਚੰਨ ਦੋਸਤੋ ਰਬ ਰਾਖਾ ਜੀ ਖੁਸ਼ੀਆਂ ਕਿਹੜੇ ਮਣੋ ਦੋਸਤੋ